ਕਾਂਗਰਸ ਵੱਲੋਂ ਅੱਜ ਪੂਰੇ ਸੂਬੇ ਦੇ ਵਿੱਚ ਅਮਨ ਕਾਨੂੰਨ ਦੀ ਵਿਗੜਦੀ ਸਥਿਤੀ ਦੇ ਮੱਦੇਨਜ਼ਰ DSP ਦਫ਼ਤਰ ਦੇ ਮੂਹਰੇ ਧਰਨੇ ਲਗਾਏ ਜਾ ਰਹੇ ਨੇ। ਇਸੇ ਕੜੀ ਦੇ ਵਿੱਚ ਭੁਲੱਥ ਦੇ ਵਿੱਚ ਵੀ ਧਰਨਾ ਪ੍ਰਦਰਸ਼ਨ ਕੀਤਾ ਗਿਆ, ਜਿੱਥੇ ਖਾਸ ਤੌਰ ਤੇ ਕਾਂਗਰਸੀ ਵਿਧਾਇਕ Sukhpal Singh Khaira ਵੀ ਪਹੁੰਚੇ ਨੇ ਤੇ ਇਸ ਦੌਰਾਨ ਜੰਮ ਕੇ ਰੋਸ ਪ੍ਰਦਰਸ਼ਨ ਸਰਕਾਰ ਦੇ ਖਿਲਾਫ ਕੀਤਾ ਗਿਆ ਹੈ। ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਉਹਨਾਂ ਦਾ ਬਿਆਨ ਵੀ ਸਾਹਮਣੇ ਆਇਆ। ਆਓ ਦੇਖਦੇ ਹਾਂ ਉਹਨਾਂ ਦਾ ਕੀ ਕਹਿਣਾ ਹੈ।
ਸੀਗਾ ਉਹ ਸਾਡੇ ਸਾਰੇ ਸਟੇਟ ਵਿੱਚ ਲਾਅ ਐਂਡ ਆਰਡਰ ਨੂੰ ਲੈ ਕੇ ਪੰਜਾਬ ਦੇ ਵਿੱਚ ਜਿੰਨੇ ਸਬ ਡਿਵੀਜ਼ਨ DSP office ਆ, ਉਹਨਾਂ ਦੇ ਪੰਜਾਬ ਦੇ ਵਿੱਚ ਧਰਨੇ ਲੱਗੇ ਨੇ। ਅੱਜ ਭੁਲੱਥ ਵਿੱਚ ਵੀ ਬੜੀ ਵੱਡੀ ਤਾਦਾਦ ਵਿੱਚ ਕਾਂਗਰਸ ਦੇ ਵਰਕਰਸ ਨੇ ਔਰ ਆਮ ਜਨਤਾ ਨੇ ਆਣ ਕੇ ਧਰਨਾ ਲਾਇਆ ਵਾ, ਕਿਉਂਕਿ ਪਿੰਡਾਂ ਦੇ ਵਿੱਚ ਕੀ ਹੋ ਰਿਹਾ ਕਿ ਬਹੁਤ ਜ਼ਿਆਦਾ ਭੈ ਭੀਤ ਮਾਹੌਲ ਆ, ਡਰ ਦਾ ਮਾਹੌਲ ਆ। ਲੁਟੇਰੇ, ਨਸ਼ੇੜੀ ਕਹਿ ਲਓ, ਕ੍ਰਿਮੀਨਲਸ ਕਹਿ ਲਓ, ਗੈਂਗਸਟਰਸ ਕਹਿ ਲਓ, ਜਿਹਦੀ ਮਰਜ਼ੀ ਉਹ ਲੁੱਟ ਖਸੁੱਟ ਕਰ ਦਿੰਦੇ ਨੇ, ਬਾਲੀਆਂ ਲਾਹ ਲੈਂਦੇ ਨੇ, ਖੋ ਖੋ ਲੁੱਟ ਖੋਹ ਕਰਦੇ ਨੇ। ਚੋਰੀਆਂ ਪਿੰਡਾਂ ਦੇ ਵਿੱਚ ਇੱਥੋਂ ਮੈਂ ਸਟੇਜ ਤੋਂ ਗਿਣਾਈਆਂ ਦਸ ਬਾਰਾਂ ਤਾਂ ਮੇਰੇ ਲਾਗੇ ਲਾਗੇ ਬੈਠੇ ਗਿਣਾਤੀਆਂ ਕਿ ਸਾਡਾ ਜੀ ਦਸ ਤੋਲੇ ਲੈ ਗਿਆ, ਕੋਈ ਕਹਿੰਦਾ ਜੀ ਪੱਚੀ ਤੋਲੇ ਲੈ ਗਿਆ, ਕੋਈ ਚਾਲੀ ਤੋਲੇ, ਔਰ ਦਿਨੇ ਹੋ ਰਹੀਆਂ ਨੇ ਬਾਰਾਂ ਸਾਢੇ ਬਾਰਾਂ। ਪੁਲਿਸ ਨਾਲ ਗੱਲ ਕਰਦੇ, ਸਾਡੇ ਕੋਲ ਨਫਰੀ ਹੈ ਨਹੀਂ ਗੀ ਜੀ, ਸਾਡੇ ਕੋਲ ਬੰਦੇ ਹੈ ਨਹੀਂ ਗੇ ਜੀ, ਇਹ ਕਹਿ ਕੇ ਗੱਲ ਛੁਡਾ ਲੈਂਦੇ ਨੇ। ਪੰਜਾਬ ਦੇ ਵਿੱਚ ਅਸਲ ਕੰਮ ਜਿਹੜਾ ਹੋਣ ਵਾਲਾ ਪੁਲਿਸ ਦਾ, ਲਾਅ ਐਂਡ ਆਰਡਰ ਦਾ, ਉਹ ਲੋਕਾਂ ਦੀ ਹਿਫਾਜ਼ਤ, ਜਾਨ ਮਾਲ ਦੀ ਰਾਖੀ ਆ, ਨੰਬਰ ਇੱਕ। ਨੰਬਰ ਦੋ, ਜਿਹੜਾ ਡੇਰਾ ਸੱਚਾ ਸੌਦਾ ਦਾ ਮੁਖੀ ਆ, ਜਿਹੜਾ ਦੋ ਸੌ ਪਚਾਨਵੇਂ ਏ, ਜਿਹਦੇ ਕਰਕੇ ਪੰਜਾਬ ਦਾ ਮਾਹੌਲ ਖਰਾਬ ਹੋਇਆ ਸਾਰਾ, ਉਹਦੇ 'ਚ ਅੱਜ ਦੋ ਸਾਲ ਹੋ ਗਏ ਨੇ, ਹੋਮ ਡਿਪਾਰਟਮੈਂਟ, ਹੋਮ ਮਿਨਿਸਟਰ ਭਗਵੰਤ ਮਾਨ ਹੈ, ਉਹਨੇ ਅੱਜ ਤੱਕ ਉਹਦੀ ਉਹਨੂੰ ਉਹਦੀ ਉਹਦੇ ਖਿਲਾਫ ਮੁਕੱਦਮਾ ਚਲਾਉਣ ਦੀ ਆਗਿਆ ਨਹੀਂ ਦਿੱਤੀ। ਇਹ ਕੰਮ ਹੋਮ ਡਿਪਾਰਟਮੈਂਟ, ਪੰਜਾਬ ਸਰਕਾਰ ਦੇ ਪੁਲਿਸ ਦੇ ਕਰਨ ਵਾਲੇ ਨੇ। ਆਹ ਦੂਜਾ ਲਾਰੈਂਸ ਬਿਸ਼ਨੋਈ ਦੀ ਹੋਈ ਆ ਇੰਟਰਵਿਊ ਜੇਲ੍ਹ 'ਚ। ਤੁਸੀਂ ਸਾਰੇ ਜਾਣਦੇ ਕਿ ਮੂਸੇ ਵਾਲੇ ਨੂੰ ਕਤਲ ਕੀਤਾ ਗੈਂਗਸਟਰਾਂ ਨੇ, ਔਰ ਡੇਢ ਸਾਲ ਤੋਂ ਪੰਜਾਬ ਦੀ ਪੁਲਿਸ ਤੇ ਸਰਕਾਰ ਝੂਠ ਬੋਲ ਰਹੀ ਕਿ ਸਾਡੀ ਜੇਲ੍ਹ ਵਿੱਚ ਨਹੀਂ ਕਿਤੇ ਉਹਦੀ, ਸਾਡੀ ਕਸਟਡੀ 'ਚ ਕਿਤੇ ਉਹਦੀ ਇੰਟਰਵਿਊ ਨਹੀਂ ਹੋਈ, ਤੇ ਬਾਅਦ 'ਚ ਹੁਣ ਹਾਈ ਕੋਰਟ ਤੋਂ ਮੰਨਣਾ ਪਿਆ ਕਿ ਜਿਹੜੀ ਇੰਟਰਵਿਊ ਆ ਸੀਆਈਏ ਸਟਾਫ ਖਰੜ ਵਿੱਚ ਹੋਈ ਆ। ਇਹ ਉਹਨਾਂ ਤੇ ਕਾਰਵਾਈ ਨਹੀਂ ਕਰ ਰਹੀ ਪੰਜਾਬ ਪੁਲਿਸ। ਜਿਹੜੇ ਐਨ ਆਰ ਆਈ ਕਤਲ ਹੋ ਰਹੇ ਨੇ, ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰ ਰਹੀ। ਜਿਹੜੇ ਕਬਜ਼ੇ ਹੋ ਰਹੇ ਨੇ, ਆ ਜਿਹੜੇ ਕਟਾਰੂ ਚੱਕ ਵਰਗੇ ਕਰਦੇ ਨੇ, ਜਿਹੜੀਆਂ ਬਦਫੈਲੀਆਂ ਕਰਦੇ ਨੇ, ਮਾਣੂਕੇ ਵਰਗੀ ਜਿਹੜੀ ਨਜਾਇਜ਼ ਕਬਜ਼ਾ ਕੀਤਾ ਐਨ ਆਰ ਆਈ ਦੀ ਕੋਠੀ ਦਾ, ਇਹਨਾਂ ਦੇ ਐਮਐਲਏਜ਼ ਰੋਜ਼ ਨਿਤ ਦਿਨ ਗੈਰ ਕਾਨੂੰਨੀ ਮਾਈਨਿੰਗ ਕਰਦੇ, ਇਹਨਾਂ ਗੱਲਾਂ ਤੇ ਕਿਤੇ ਕੋਈ ਧਿਆਨ ਨਹੀਂਗਾ। ਤਾਂ ਕਰਕੇ ਲਾਅ ਐਂਡ ਆਰਡਰ ਦੀ ਵਿਗੜਦੇ ਹੋਏ ਹਾਲਾਤ ਨੂੰ ਸਾਰੀ ਸਟੇਟ ਵਿੱਚ ਕਾਂਗਰਸ ਨੇ ਹਾਈਲਾਈਟ ਕੀਤਾ ਵਾ ਔਰ ਧਰਨਾ ਦਿੱਤਾ ਵਾ। ਔਰ ਮੈਂ ਸਮਝਦਾ ਕਿ ਅਰਵਿੰਦ ਕੇਜਰੀਵਾਲ ਨੂੰ ਥੋੜਾ ਇਸ ਗੱਲ ਦੇ ਉੱਤੇ ਵਿਚਾਰ ਕਰਨਾ ਪਵੇਗਾ। ਇੱਕ ਪਾਸੇ ਉਹ ਕਹਿੰਦੇ ਨੇ ਕਿ ਈਡੀ ਤੇ ਸੀਬੀਆਈ ਤੇ ਬੀਜੇਪੀ ਦੀ ਤਾਨਾਸ਼ਾਹ ਏਜੰਸੀਆਂ ਸਾਨੂੰ ਤੰਗ ਕਰ ਰਹੀਆਂ, ਸਾਡੇ ਤੇ ਪਰਚੇ ਦਰਜ ਕਰਕੇ ਉਹਨਾਂ ਨੂੰ ਅੰਦਰ ਸੁੱਟਿਆ ਜਾ ਰਿਹਾ। ਦੂਜੇ ਪਾਸੇ ਉਹਨਾਂ ਦੀ ਪੰਜਾਬ ਦੀ ਪੁਲਿਸ, ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਸਰਕਾਰ ਉਹਦੇ ਨਾਲੋਂ ਵੱਧ ਤਾਨਾਸ਼ਾਹ ਤੇ ਤਸ਼ੱਦਦ ਕਰ ਰਹੀ ਹੈ। ਕੱਲ ਰਾਤ ਮਾਲਵਿੰਦਰ ਸਿੰਘ ਮਾਲੀ, ਇੱਕ ਐਕਟਿਵਿਸਟ ਨੇ, ਐਨਾਲਿਸਟ ਨੇ, ਪੋਲੀਟੀਕਲ ਔਰ ਸੋਸ਼ਲ ਮੀਡੀਆ ਤੇ ਐਕਟਿਵ ਨੇ, ਉਹਨਾਂ ਨੂੰ ਕੱਲ ਪੌਣੇ ਗਿਆਰਾਂ ਵਜੇ ਘਰੋਂ ਗ੍ਰਿਫਤਾਰ ਕਰ ਲਿਆ। ਕੋਈ ਵਾਰੰਟ ਨਹੀਂ, ਕੋਈ ਸਬੂਤ ਨਹੀਂ, ਕੋਈ ਦੱਸਿਆ ਨਹੀਂ ਪਰਿਵਾਰ ਨੂੰ ਕਿੱਥੇ ਲੈ ਕੇ ਗਏ ਨੇ। ਔਰ ਅੱਜ ਪੰਜਾਬ ਦੇ ਵਿੱਚ ਇੱਕ ਦਹਿਸ਼ਤ ਪਾਈ ਜਾ ਰਹੀ ਆ ਕਿ ਜਿਹੜਾ ਵੀ ਆਦਮੀ ਸੋਸ਼ਲ ਮੀਡੀਆ ਤੇ ਵੀ ਆਮ ਆਦਮੀ ਪਾਰਟੀ ਦੇ ਖਿਲਾਫ ਲਿਖੇਗਾ ਜਾਂ ਬੋਲੇਗਾ, ਅਸੀਂ ਤੁਹਾਡਾ ਹਸ਼ਰ ਉਹੀ ਕਰਾਂਗੇ ਜੋ ਮਾਲਵਿੰਦਰ ਮਾਲੀ ਦਾ ਕੀਤਾ। ਅੱਜ ਵੈਸੇ ਵੀ ਆਪੋਜੀਸ਼ਨ ਦੇ ਖਿਲਾਫ ਵੀ ਬਹੁਤ ਧੱਕਾ, ਔਰ ਤਾਨਾਸ਼ਾਹ ਰਵੱਈਆ। ਤਾਂ ਮੈਂ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੇ ਤੇ ਬੀਜੇਪੀ 'ਚ ਫਰਕ ਕੀ ਆ, ਦੱਸ ਦਿਓ ਮੈਨੂੰ। ਤੁਸੀਂ ਬੀਜੇਪੀ ਨੂੰ ਤਾਂ ਇਲਜ਼ਾਮ ਲਾਉਂਦੇ ਹੋ, ਪਰ ਬੀਜੇਪੀ ਨਾਲੋਂ ਜ਼ਿਆਦਾ ਤਾਨਾਸ਼ਾਹੀ ਤੇ ਮਾੜੇ ਕੰਮ ਤੁਸੀਂ ਪੰਜਾਬ ਦੇ ਵਿੱਚ ਦੁਰਉਪਯੋਗ ਪੁਲਿਸ ਦਾ ਇੱਥੇ ਕਰ ਰਹੇ ਹੋ। ਇਸ ਕਰਕੇ ਅੱਜ ਦਾ ਧਰਨਾ ਜਿਹੜਾ ਸੀਗਾ ਔਰ ਬੜੇ ਸ਼ਾਰਟ ਨੋਟਿਸ ਤੇ ਬੜੀ ਵੱਡੀ ਤਾਦਾਦ ਵਿੱਚ ਆਏ। ਲੋਕਾਂ 'ਚ ਬਹੁਤ ਗਿਲਾ ਵਾ, ਲੋਕਾਂ 'ਚ ਬਹੁਤ ਗੁੱਸਾ। ਪੰਚਾਇਤ ਦੀਆਂ ਚੋਣੀਆਂ ਚੋਣਾਂ ਨੂੰ ਕੀ ਕਹਿੰਦੇ ਹੁੰਦੇ ਕਿ ਉਹਨੂੰ ਕਬਜ਼ਾ ਕਰਨਾ ਚਾਹੁੰਦੇ ਪੰਚਾਇਤਾਂ ਤੇ, ਲਿਸਟਾਂ ਨਹੀਂ ਦੇ ਰਹੇ, ਐਵੇਂ ਅਫਵਾਹਾਂ ਫੈਲਾਤੀਆਂ ਸਾਰੇ ਪਿੰਡਾਂ 'ਚ ਕਿ ਤੁਹਾਡਾ ਪਿੰਡ ਅਸੀਂ ਤਾਂ ਕਰ ਦਿਆਂਗੇ ਰਿਜ਼ਰਵ, ਤਾਂ ਕਿ ਜੀ ਉੱਥੋਂ ਲੋਕੀ ਭੱਜੇ ਆਉਣ ਸਾਡੇ ਕੋਲ। ਔਰ ਸਾਡੇ ਹਲਕੇ ਦੇ ਵਿੱਚ ਬਹੁਤ ਭ੍ਰਿਸ਼ਟਾਚਾਰ ਹੈ, ਸਾਡੇ ਨੰਬਰਦਾਰੀਆਂ ਦੇ ਪੈਸੇ ਲਏ ਜਾ ਰਹੇ। ਮੈਂ ਅੱਜ ਡੀਸੀ ਕਪੂਰਥਲਾ ਨੂੰ ਵਾਰਨ ਕਰਤਾ ਕਿ ਮੋਢਾ ਤੁਹਾਡਾ ਵਾ, ਪੈਸੇ ਪਿੱਛੇ ਬੋਕਰ ਪਾਰਟੀ ਲੈ ਰਹੀ ਹੈ। ਇਹ ਤੁਸੀਂ ਦੇਖ ਲਓ, ਤਿੰਨ ਤੋਂ ਲੈ ਕੇ ਪੰਜ ਲੱਖ ਰੁਪਏ ਹਰ ਨੰਬਰਦਾਰੀ 'ਚ ਜਾ ਰਿਹਾ ਵਾ। ਔਰ ਆੜਤੀਆਂ ਦੇ ਪੈਸੇ ਜਿਹੜੇ ਢੋਆ ਢਵਾਈ ਦੇ, ਕਿਉਂਕਿ ਨਾਲ ਟੈਂਡਰਾਂ ਟੁੰਡਰਾਂ ਦਾ ਵੀ ਕੰਮ ਕਰਦੇ ਆ, ਉਹਨਾਂ ਸਾਰਿਆਂ ਦੇ ਬਕਾਇਆ ਪੈਸੇ ਜਿਹੜੇ ਆ ਉਹ ਦੇਣਦਾਰੀ ਇਹਨਾਂ ਲੋਕਾਂ ਦੀ। ਔਰ ਗੈਰ ਕਾਨੂੰਨੀ ਕਬਜ਼ੇ, ਨਿਹੰਗ ਆਣ ਕੇ ਮਾਝੇ ਚੋਂ ਨਿਹੰਗ ਆਣ ਕੇ ਨਿਹੰਗਾਂ ਦੇ ਬਾਣੇ 'ਚ, ਨਾਟ ਨਿਹੰਗ, ਨਿਹੰਗ ਤਾਂ ਗੁਰੂ ਕੇ ਲਾਡਲੀ ਫੌਜਾਂ ਨੇ, ਨਿਹੰਗਾਂ ਦੇ ਬਾਣੇ ਵਿੱਚ ਲੈਂਡ ਮਾਫੀਆ ਢਿਲਵਾਂ ਮਿਆਣੀ ਅੱਡੇ ਦੇ ਉੱਤੇ ਆਣ ਕੇ ਕਰੋੜਾਂ ਰੁਪਏ ਦੀ ਜ਼ਮੀਨ ਹੜਪਣਾ ਚਾਹੁੰਦਾ ਸੀਗਾ। ਬੜੀ ਮੁਸ਼ਕਲ ਨਾਲ ਉਹਨਾਂ ਦੀ ਹਿਫਾਜ਼ਤ ਕੀਤੀ, ਪਰਚਾ ਦਰਜ ਕਰਾਇਆ। ਉਹਨਾਂ ਸਾਰੀਆਂ ਗੱਲਾਂ ਵਿੱਚ ਬੈਕ ਐਂਡ ਦੇ ਉੱਤੇ ਇਹਨਾਂ ਲੋਕਾਂ ਦਾ ਹਿੱਸੇਦਾਰੀ ਆ। ਸੋ ਕਰ ਕੀ ਹੋ ਕੀ ਰਿਹਾ? ਲੈਂਡ ਮਾਫੀਆ ਪ੍ਰਮੋਟ ਹੋ ਰਿਹਾ, ਸ਼ੈਲਰ ਵਾਲਿਆਂ ਦੇ ਆੜਤੀਆਂ ਦੇ ਪੈਸੇ ਮਾਰੇ ਜਾ ਰਹੇ ਨੇ, ਨੰਬਰਦਾਰੀਆਂ ਚੋਂ ਪੈਸੇ ਲਏ ਜਾ ਰਹੇ ਨੇ, ਔਰ ਜਿਹੜੇ ਸਰਪੰਚ ਬਣਨਗੇ ਮੁੜ ਕੇ ਸਰਪੰਚੀਆਂ ਬਣਾਉਣ, ਸਰਪੰਚ ਬਣਾਉਣ ਦੇ ਉੱਤੇ ਪੈਸੇ ਮੰਗੇ ਜਾਣਗੇ।
ਖਹਿਰਾ ਸਾਹਿਬ, ਜੇ ਦੇਖਿਆ ਜਾਵੇ ਤੁਹਾਡੇ
ਸੋ ਇਹ ਸਾਰੀ ਗੱਲ ਦੇ ਖਿਲਾਫ ਗੁੱਸਾ ਜ਼ਾਹਰ ਕਰਦੇ ਅੱਜ ਭੁਲੱਥ ਵਿੱਚ ਲੋਕਾਂ ਨੇ ਧਰਨਾ ਦਿੱਤਾ।
ਤੁਹਾਡੇ ਧਰਨੇ ਦਾ ਵਿਰੋਧ ਕਰ ਰਹੇ ਨੇ ਆਮ ਆਦਮੀ ਪਾਰਟੀ ਦੇ ਕੁਝ ਵਰਕਰ ਜਿਹੜੇ।
ਕਿਉਂ ਕਰ ਰਹੇ ਨੇ? ਘੇਰਿਆ ਇੱਥੇ। ਤੁਸੀਂ ਮੈਨੂੰ ਦੱਸੋ ਕਿਉਂ ਕਰ ਰਹੇ ਨੇ, ਕਾਹਦੇ ਲਈ ਵਿਰੋਧ ਕਰ ਰਹੇ ਨੇ?
ਖਹਿਰਾ ਸਾਹਿਬ, ਦਿੱਲੀ ਦੇ ਵਿੱਚ ਅੱਜ।
ਇਹਦੇ ਨਾਲੋਂ ਮਾੜੀ ਹਰਕਤ ਹੋ ਸਕਦੀ ਆ ਕਿ ਆਪੋਜੀਸ਼ਨ ਦਾ ਅਧਿਕਾਰ ਆ ਸਟੇਟ ਵਿੱਚ ਧਰਨੇ ਲਾਉਣਾ, ਤੇ ਇਹ ਬਦਮਾਸ਼ ਪਾਰਟੀ ਅਗਰ ਬਾਹਰ ਖੜੀ ਆ ਤਾਂ ਮੈਂ ਪਹਿਲਾਂ ਵਾਰਨ ਕਰਤਾ, ਪੁਲਿਸ ਦੀ ਜ਼ਿੰਮੇਵਾਰੀ ਹੋਊਗੀ। ਤੁਸੀਂ ਸਾਰੇ ਇਦਾਂ ਹੀ ਕੈਮਰੇ ਲੈ ਕੇ ਉਹਨਾਂ ਦਾ ਹਰਕਤਾਂ ਨੋਟ ਕਰੋ ਔਰ ਦਿਖਾਓ ਲੋਕਾਂ ਨੂੰ।